ਵਾਇਕ ਜੀ ਕਾ ਖਾਲਸਾ ਵਾਇਕ ਜੀ ਕੀ ਫਤਿਹ ਅੱਜ ਜੇਠ ਦੀ ਸੰਗਰਾਂਦ ਅਤੇ ਧੰਗੁਰੂ ਅਮਰਦਾਸ ਮਹਾਰਾਜੀ ਦਾ ਪ੍ਰਕਾਸ਼ ਦਿਹਾੜਾ ਅਤੇ ਕੌਮ ਦੇ ਮਹਾਨ ਸੂਰਬੀਰ ਯੋਧੇ ਤਨਤਨ ਬਾਬਾ ਬੰਦਾ ਸਿੰਘ ਬਹਾਦਰ ਅਤੇ ਗੁਰੂ ਕੀ ਲਾਡਲੀ ਫੌਜ ਵੱਲੋਂ ਜੋ 1710 ਨੂੰ ਸ੍ਰੀ ਹਰਿਦ ਵਾਖੀ ਕਰਨ ਦਾ ਮਹਾਨ ਪਰਉਪਕਾਰ ਕਰਕੇ ਸੂਬੇ ਦੇ ਕੀਤੇ ਹੋਏ ਕਾਰਮਾਂ ਦਾ ਫਲ ਭਗਤਾ ਕੇ ਪਹਿਲੀ ਵਾਰੀ ਖਾਲਸਾ ਰਾਜ ਕਾਇਮ ਕੀਤਾ 7 ਸਦੀਆਂ ਤੋਂ ਬਾਅਦ ਖਾਲਸਾ ਰਾਜ ਕਾਇਮ ਹੋਇਆ ਸੋਦਾ ਸਾਹਿਬ ਜੀ ਦਾ ਬਾਬਾ ਫਤਿਹ ਸਿੰਘ ਤਰਨਾ ਦਲ ਜਥੇਬੰਦੀ ਵੱਲੋਂ ਸ੍ਰੀ ਗੁਰੂ ਨਾਨਕ ਨਾਮ ਲੇਵਾ ਸੋ ਵਿਸ਼ਵ ਦੀਆਂ ਸੰਗਤਾਂ ਨੂੰ ਸਰਹੰਦ ਫਤਿਹ ਦੇ ਇਸ ਦੀਆਂ ਵਿੱਚ ਲੱਖ ਲੱਖ ਵਧਾਈਆਂ ਦਿੰਦਾ ਹਾਂ ਉੱਥੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਜੋ ਵਿਸ਼ਵ ਦੇ ਅੰਦਰ ਸੰਗਤਾਂ ਨੇ ਮਨਾਇਆ ਸੋ ਸਤ ਗੁਰੂ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਵੀ ਲੱਖ ਲੱਖ ਵਧਾਈਆਂ ਸੋ ਸਤ ਗੁਰੂ ਜੀ ਦੇ ਕਿਰਪਾ ਦਾ ਸਦਕਾ ਅੰਮ੍ਰਿਤ ਮੇਲੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਉਪਰੰਤ 12 ਮਾਸ ਜੀ ਦੇ ਪਾਠ ਕਥਾ ਭਾਈ ਸਾਹਿਬ ਭਾਈ ਹਰਪੱਜਨ ਸਿੰਘ ਜੀ ਕੈਨੇਡਾ ਵਾਲੀ ਭਾਈ ਸਾਹਿਬ ਭਾਈ ਸੁਬਿੰਦਰ ਸਿੰਘ ਜੀ ਇਨਾਂ ਨੇ ਅੰਮ੍ਰਿਤ ਰਸ ਗੁਰਬਾਣੀ ਦੇ ਕੀਰਤਨ ਗਾਇਨ ਕੀਤੇ ਹਨ ਠੰਡੇ ਮਿੱਠੇ ਜਲ ਦੀਆਂ ਸ਼ਬੀਲਾਂ ਲਾਈਆਂ ਗਈਆਂ ਚਾਪਕੌੜੇ ਦੇ ਲੰਗਰ ਅਟੁੱਟ ਵਰਤਾਏ ਗਏ ਉਥੇ ਮੇਰੇ ਵੀਰ ਸਰਦਾਰ ਹਰਵਿੰਦਰ ਸਿੰਘ ਜੀ ਭੋਂਗਨੀ ਸਰਦਾਰ ਜਸਵਿੰਦਰ ਸਿੰਘ ਜੀ ਹੀਰ ਸੋ ਗੁਰਮਤ ਗੁਰਮਤ ਪਿਆਰੇ ਜੋ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਆਪਣੇ ਚੈਨਲਾਂ ਦੇ ਮਾਧਮ ਰਾਹੀਂ ਜੇ ਗੁਰੂ ਘਰ ਦੀ ਆਵਾਜ਼ ਜੜੀ ਆ ਵਿਸ਼ ਤੱਕ ਪਹੁੰਚਾ ਰਹੇ ਆ ਦਾਸ ਸਰਦਾਰ ਜੀ ਸਵਿੰਦਰ ਸਿੰਘ ਜੀ ਸਰਦਾਰ ਹਰਬੰਦਰ ਸਿੰਘ ਜੀ ਭੁੰਗੜਨੀ ਤੋਂ ਦੋਨਾਂ ਵੀਰਾਂ ਦਾ ਧੰਨਵਾਦ ਕਰਦਾ ਸਤਿਗੁਰ ਜੀ ਇਹਨਾਂ ਨੂੰ ਇਸ ਤਰ੍ਹਾਂ ਉਦਮਤ ਸਾਹ ਤੇ ਬਾਲ ਬਖਸ਼ਿਸ਼ ਕਰਕੇ ਸਿੱਖੀ ਦੇ ਪ੍ਰਚਾਰ ਅਤੇ ਪ੍ਰਸਾਰ ਵਾਸਤੇ ਤਤਪਰ ਹੋ ਕੇ ਸੇਵਾ ਕਰਨ ਦੇ ਬਲ ਬਖਸ਼ਿਸ਼ ਕਰਨ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਸੋ ਜਥੇਬੰਦੀ ਦੇ ਪਾਵਨ ਭਵਤ ਸਥਾਨ ਤੇ 30 ਮਈ ਨੂੰ ਧੰਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦਾਂ ਦੇ ਸਰਤਾ ਸ਼ਾਂਤੀ ਦੇ ਪੁੰਜ 30 ਮਈ ਨੂੰ ਸ੍ਰੀ ਖੰਡ ਪੜਸਾ ਦੀ ਦੇ ਭੋਗੋ ਪ੍ਰਾਤਿ ਦਿਵਾਨ ਸਜਾਇ ਜਾਣ ਕੇ ਗੁਰੂ ਘਰ ਲੰਗਰ ਟੁੱਟ ਵਰਤਾਇ ਜਾਣ ਕੇ ਸਮੂਹ ਨਾਨਕ ਲਾਭ ਲੇਵਾ ਸੰਗਤਾਂ ਦੇ ਚਾਣਾਂ ਵਿੱਚ ਬੇਨਤੀ ਹੈ ਕਿ 28 ਤਰੀਕ ਨੂੰ ਸ੍ਰੀ ਖੰਡ ਪੀਆਸ ਸਾਹਿਬ ਆਰੰਭ ਹੋਣਗੇ ਤੇ 30 ਤਰੀਕ ਨੂੰ 3 ਮਈ ਨੂੰ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਹਿਬ ਜੀ ਦਾ ਸ਼ਹੀਦੀ ਦਿਵਸ ਪਰਬ ਬੜੀ ਸ਼ਰਧਾ ਤੇ ਸਤਿਕਾਰ ਨਾਲ ਸਹਿਜਾ ਦਾ ਬਾਬਾ ਫਤੇ ਸਿੰਘ ਤਾਨਾ ਦਾ ਜਥੇਬੰਦੀ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ ਸਾਰੀਆਂ ਸੰਗਤਾਂ 30 ਮਈ ਨੂੰ ਵੀ ਦਰਸ਼ਨ ਦੇ ਕਰਕੇ ਕਿਰਪਾਲਤਾ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ